ਹਾਂਜੀ, barkat ਵੀਡੀਓ ਵਿੱਚ ਪ੍ਰੀਤ ਦਾ ਫੋਨ ਆਉਣ ਤੋਂ ਬਾਅਦ ਪ੍ਰੀਤ ਦੀ ਮੰਮੀ ਸੰਦੀਪ ਦੇ ਹੀ ਦੁਆਲੇ ਹੋ ਜਾਂਦੀ ਆ। ਉਹ ਸੋਚਦੀ ਆ ਕਿ ਪ੍ਰੀਤ ਦੇ ਜੋ ਵੀ ਘਰ ਵਿੱਚ ਕਲੇਸ਼ ਪਿਆ ਏ, ਉਹਦੀ ਜ਼ਿੰਮੇਵਾਰ ਸੰਦੀਪ ਆ, ਕਿਉਂਕਿ ਉਸਨੂੰ ਲੱਗਦਾ ਏ ਕਿ ਪ੍ਰੀਤ ਜੋ ਕਹਿ ਰਹੀ ਆ ਉਹ ਸਿਰਫ ਸੰਦੀਪ ਕਰਕੇ ਹੀ ਕਹਿ ਰਹੀ ਆ, ਵਿੱਕੀ ਤੇ ਉਸਦੀ ਮੰਮੀ ਦਾ ਕੋਈ ਕਸੂਰ ਨਹੀਂ। ਤੇ ਉਹ ਸੰਦੀਪ ਨਾਲ ਲੜਾਈ ਪਾ ਲੈਂਦੀ ਆ ਕਿ ਤੇਰੇ ਕਰਕੇ ਮੇਰੀ ਧੀ ਦੇ ਘਰ ਕਲੇਸ਼ ਪੈ ਗਿਆ, ਤੂੰ ਉਸਨੂੰ ਚੀਜ਼ਾਂ ਦੇ ਮਿਹਣੇ ਦਿੰਦੀ ਸੀ। ਤੇ ਇਸ ਕਰਕੇ ਹੋ ਸਕਦਾ ਹੈ ਕਿ ਵਿੱਕੀ ਤੇ ਉਸਦੀ ਮੰਮੀ ਨੇ ਪ੍ਰੀਤ ਨੂੰ ਗੱਲਾਂ ਕੀਤੀਆਂ ਹੋਣ ਕਿ ਅਸੀਂ ਤੇਰੇ ਤੋਂ ਕਦੀ ਸਮਾਨ ਵੀ ਨਹੀਂ ਮੰਗਿਆ ਤੇ ਸਾਡਾ ਨਾਂ ਲੱਗ ਗਿਆ। ਪ੍ਰੀਤ ਨੇ ਬੇਸ਼ੱਕ ਇਹ ਕਿਹਾ ਆ ਕਿ ਵਿੱਕੀ ਹੋਣੀ ਮੇਰੇ ਨਾਲ ਚੰਗਾ ਵਿਵਹਾਰ ਨਹੀਂ ਕਰਦੇ, ਪਰ ਪ੍ਰੀਤ ਦੀ ਮੰਮੀ ਨੂੰ ਇਹ ਲੱਗਦਾ ਏ ਕਿ ਇਹਦੇ ਵਿੱਚ ਸਾਰਾ ਕਸੂਰ ਸੰਦੀਪ ਦਾ ਏ, ਤਾਂ ਹੀ ਪ੍ਰੀਤ ਦੇ ਨਾਲ ਹੁਣ ਵਿੱਕੀ ਤੇ ਉਸਦੀ ਮੰਮੀ ਚੰਗਾ ਵਿਵਹਾਰ ਨਹੀਂ ਕਰ ਰਹੇ। ਪਹਿਲਾਂ ਤਾਂ ਉਹ ਬਹੁਤ ਜ਼ਿਆਦਾ ਵਧੀਆ ਰਹਿੰਦੇ ਸੀ। ਤੇ ਇਸ ਕਰਕੇ ਪ੍ਰੀਤ ਦੀ ਮੰਮੀ ਪ੍ਰੀਤ ਦੀਆਂ ਗੱਲਾਂ 'ਤੇ ਯਕੀਨ ਨਹੀਂ ਕਰਦੀ। ਉਹ ਸੋਚਦੀ ਆ ਕਿ ਪ੍ਰੀਤ ਹੁਣ ਇਸ ਟਾਈਮ ਸੰਦੀਪ ਦੀਆਂ ਗੱਲਾਂ ਦਾ ਅਸਰ ਹੋਣ ਕਰਕੇ ਵਿੱਕੀ ਹੋਣਾਂ ਨੂੰ ਵੱਧ ਘੱਟ ਬੋਲਦੀ ਹੋਵੇਗੀ, ਜਿਸ ਕਰਕੇ ਵਿੱਕੀ ਨੂੰ ਗੁੱਸਾ ਆ ਗਿਆ ਹੋਣਾ ਏ ਤੇ ਉਸਨੇ ਇਹ ਸਾਰੀਆਂ ਗੱਲਾਂ ਕਹਿ ਦਿੱਤੀਆਂ ਹੋਣੀਆਂ ਨੇ। ਇਸ ਵਿੱਚ ਵਿੱਕੀ ਦਾ ਕੋਈ ਕਸੂਰ ਨਹੀਂ, ਸਾਰਾ ਕਸੂਰ ਸੰਦੀਪ ਦਾ ਏ। ਜਦ ਉਹ ਘਰ ਵਿੱਚ ਬਹੁਤ ਜ਼ਿਆਦਾ ਪਾਉਂਦੀ ਆ ਕਲੇਸ਼ ਤੇ ਪ੍ਰੀਤ ਤੇ ਸੰਦੀਪ ਵੀ ਅੱਗੋਂ ਬੋਲਣ ਲੱਗ ਜਾਂਦੀ ਆ ਤੇ ਇਹ ਕਹਿੰਦੀ ਆ ਕਿ ਬਹੁਤ ਟਾਈਮ ਦਾ ਤੁਸੀਂ ਸਾਨੂੰ ਗੱਲਾਂ ਸੁਣਾ ਰਹੇ ਹੋ, ਸਾਡਾ ਕੋਈ ਕਸੂਰ ਵੀ ਨਹੀਂ ਹੁੰਦਾ, ਹਰ ਗੱਲ ਮੇਰੇ ਉੱਤੇ ਆ ਜਾਂਦੀ ਆ। ਤੇ ਉਹ ਕਵਲ ਨੂੰ ਬੁਲਾ ਕੇ ਲੈ ਆਉਂਦੀ ਆ ਤੇ ਨਾਲ ਹੀ ਪ੍ਰੀਤ ਦੀ ਮੰਮੀ ਇਹ ਕਹਿੰਦੀ ਆ ਕਿ ਤੂੰ ਹਮੇਸ਼ਾ ਹੀ ਆਪਣੇ ਘਰ ਵਾਲੇ ਦੇ ਕੰਨਾਂ ਵਿੱਚ ਗੱਲਾਂ ਦੱਸ ਦੱਸ ਕੇ ਮੇਰੇ ਖਿਲਾਫ ਕਰਦੀ ਰਹਿੰਦੀ ਆ, ਤੁਸੀਂ ਸਾਰੇ ਜਾਣੇ ਰਲ ਜਾਂਦੇ ਹੋ ਤੇ ਮੈਨੂੰ ਇਕੱਲੀ ਨੂੰ ਹਮੇਸ਼ਾ ਝੂਠੇ ਪਾ ਦਿੰਦੇ ਹੋ। ਤੁਹਾਡੀ ਵਜ੍ਹਾ ਕਰਕੇ ਪ੍ਰੀਤ ਦੇ ਘਰ ਲੜਾਈ ਪਈ ਆ ਤੇ ਵਿੱਕੀ ਪ੍ਰੀਤ ਨਾਲ ਲੜ ਰਿਹਾ ਏ। ਉੱਥੇ ਹੀ ਕਵਲ ਆਪਣੀ ਮਾਂ ਨੂੰ ਇਹ ਸਮਝਾਉਂਦਾ ਹੈ ਕਿ ਸਾਡੇ ਕਰਕੇ ਲੜਾਈ ਨਹੀਂ ਪਈ, ਵਿੱਕੀ ਤਾਂ ਬਹੁਤ ਲਾਲਚੀ ਆ ਤੇ ਪ੍ਰੀਤ ਨੂੰ ਉਸਦੀਆਂ ਗੱਲਾਂ ਦੀ ਸਮਝ ਆ ਗਈ ਹੋਣੀ ਆ। ਜੇਕਰ ਪ੍ਰੀਤ ਨੇ ਉਸਨੂੰ ਪੁੱਛਿਆ ਹੋਵੇਗਾ ਤਾਂ ਹੀ ਲੜ ਰਹੇ ਹੋਣਗੇ, ਪਰ ਪ੍ਰੀਤ ਦੀ ਮੰਮੀ ਉਹਨਾਂ ਦੀਆਂ ਗੱਲਾਂ ਦਾ ਯਕੀਨ ਨਹੀਂ ਕਰਦੀ। ਕਵਲ ਨੂੰ ਇਹ ਕਹਿੰਦੀ ਆ ਕਿ ਸਾਰਾ ਕਸੂਰ ਤੇਰੀ ਘਰਵਾਲੀ ਦਾ ਏ, ਕੁੜੀ ਰਹਿਣ ਲਈ ਆਈ ਸੀ, ਇੱਕ ਦਿਨ ਵੀ ਨਹੀਂ ਰਹਿਣ ਦਿੱਤਾ, ਉਸਨੂੰ ਗੱਲਾਂ ਕਰਕੇ ਘਰੋਂ ਕੱਢ ਦਿੱਤਾ। ਸੜੀ ਬਲੀ ਨੇ ਉੱਥੇ ਦੋ ਚਾਰ ਗੱਲਾਂ ਕਰ ਦਿੱਤੀਆਂ ਹੋਣੀਆਂ ਨੇ, ਜਿਸ ਕਰਕੇ ਵਿੱਕੀ ਪ੍ਰੀਤ ਨਾਲ ਔਖਾ ਹੋ ਗਿਆ ਏ। ਇਹਦੇ ਵਿੱਚ ਸਾਰਾ ਕਸੂਰ ਤੁਹਾਡਾ ਏ। ਇਹ ਸਾਰਾ ਕੁਛ ਜਦ ਪ੍ਰੀਤ ਦੀ ਮੰਮੀ ਕਹਿੰਦੀ ਆ ਤੇ ਕਵਲ ਨੂੰ ਬਹੁਤ ਜ਼ਿਆਦਾ ਆਉਂਦਾ ਏ ਗੁੱਸਾ ਤੇ ਉਹ ਇਹ ਕਹਿੰਦਾ ਏ ਕਿ ਡੈਡੀ ਨੂੰ ਆ ਲੈਣ ਦਿਓ, ਫੇਰ ਸਾਰੀ ਗੱਲ ਕਰਾਂਗੇ। ਤੇ ਪ੍ਰੀਤ ਦੀ ਮੰਮੀ ਇਹ ਵੀ ਕਹਿੰਦੀ ਆ ਕਿ ਤੁਸੀਂ ਸਾਰੇ ਜਾਣੇ ਰਲੇ ਹੋਏ ਜੋ, ਉਹਨੂੰ ਮੇਰੇ ਦੁਆਲੇ ਕਰਵਾ ਦਿੰਦੇ ਜੋ ਤੇ ਫੇਰ ਤੁਸੀਂ ਆਪ ਸੱਚੇ ਬਣ ਜਾਂਦੇ ਨੇ। ਸੋ ਤੁਹਾਨੂੰ ਸਾਰਿਆਂ ਨੂੰ ਇਹ ਵਾਲੀ ਸਟੋਰੀ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਕੇ ਜਾਇਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।